ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਰ ਸਰਦਾਰ ਰਣਜੀਤ ਸਿੰਘ ਢਿੱਲੋਂ ਜੀ ਦੀਆਂ ਹਦਾਇਤਾਂ ਦੇ ਅਨੁਸਾਰ ਜੋ ਅੰਮ੍ਰਿਤਸਰ ਪੁਲਿਸ ਵੱਲੋਂ ਨਸ਼ਿਆਂ ਦੇ ਖਿਲਾਫ ਨੋ ਟੋਲਰੈਂਸ ਪਾਲਿਸੀ ਦੇ ਤਹਿਤ ਮੁਹਿੰਮ ਸ਼ੁਰੂ ਕੀਤੀ ਗਈ ਹੈ ਇਸ ਮੁਹਿੰਮ ਦੇ ਤਹਿਤ ਅੰਮ੍ਰਿਤਸਰ ਦੇ ਵੱਖ-ਵੱਖ ਏਰੀਆਜ਼ ਦੇ ਵਿੱਚ ਖਾਸ ਤੌਰ ਤੇ ਜੋ ਨਸ਼ੇ ਦੇ ਹੌਟਸਪੌਟਸ ਨੇ ਉਹਨਾਂ ਤੇ ਕਾਸੋ ਆਪਰੇਸ਼ਨਸ ਕੀਤੇ ਜਾ ਰਹੇ ਨੇ ਡਿਊਰਿੰਗ ਕਾਸ ਆਪਰੇਸ਼ਨਸ ਲੋਕਾਂ ਵੱਲੋਂ ਸਾਨੂੰ ਅਲੱਗ-ਅਲੱਗ ਤਰੀਕੇ ਨਾਲ ਅਨੋਨਿਮਸ ਹੋ ਕੇ ਜਾਣਕਾਰੀ ਦਿੱਤੀ ਜਾਂਦੀ ਹੈ ਕਿ ਉਹਨਾਂ ਦੇ ਏਰੀਆ ਵਿੱਚ ਇਹ ਨਾਮ ਜਾਂ ਸਰਗਨਾ ਜ਼ਿਆਦਾਤਰ ਤੌਰ ਤੇ ਐਕਟਿਵ ਨੇ ਜੋ ਕਿ ਨਸ਼ੇ ਦਾ ਕਾਰੋਬਾਰ ਕਰਦੇ ਨੇ ਇਸ ਦੇ ਤਹਿਤ ਜੋ ਮੁਹਿੰਮ ਚਲਾਈ ਗਈ ਸੀ ਇਸ ਤੋਂ ਬਾਅਦ ਸਾਡੇ ਜਗ੍ਹਾ-ਜਗ੍ਹਾ ਤੇ ਨਾਕਾਬੰਦੀ ਕੀਤੀ ਗਈ ਹੈ ਨਾਕਾਬੰਦੀ ਤੇ ਇਹ ਮੁਲਾਜ਼ਮਾਂ ਨੂੰ ਖਾਸ ਤੌਰ ਤੇ ਨਸ਼ਿਆਂ ਦੇ ਲਈ ਹਦਾਇਤਾਂ ਦਿੱਤੀਆਂ ਗਈਆਂ ਕਿ ਹਰ ਨਾਕੇ ਤੇ ਸਰਚ ਕੀਤੀ ਜਾਵੇ ਖਾਸ ਤੌਰ ਤੇ ਨਸ਼ਿਆਂ ਨੂੰ ਮੁਖ ਰੱਖਦੇ ਹੋਏ ਜਿਸ ਦੇ ਤਹਿਤ ਐਸ ਐਚਓ ਰঞ্জੀਤੈਵਨੂ ਤੇ ਉਹਨਾਂ ਦੀ ਟੀਮ ਵੱਲੋਂ ਨਸ਼ਿਆਂ ਦੇ ਖਿਲਾਫ ਬਹੁਤ ਵੱਡੇ ਲੈਵਲ ਤੇ ਕੰਮ ਕੀਤਾ ਗਿਆ ਇਸ ਦੇ ਤਹਿਤ ਇਹਨਾਂ ਵੱਲੋਂ ਵੱਖਰੀ ਵੱਖਰੀ ਤਿੰਨ ਮੁਕਦਮੇ ਦਰਜ ਕੀਤੇ ਗਏ ਨੇ ਜੋ ਕਿ ਇਹਨਾਂ ਦੇ ਏਰੀਆ ਦੇ ਵਿੱਚ ਕਾਫੀ ਵੱਡੇ ਮਾਤਰਾ ਦੇ ਵਿੱਚ ਨਸ਼ੇ ਦਾ ਕਾਰੋਬਾਰ ਕਰ ਰਹੇ ਸਨ ਇਸ ਵਿੱਚ ਪਹਿਲਾ ਨਾਮ ਆ ਜੀ ਜੋ 80/24 ਮੁਕਦਮਾ ਰਵੀ ਉਰਫ ਨਿੰਜਾ ਜੋ ਕਿ ਕਰਮਪੁਰੇ ਦਾ ਰਹਿਣ ਵਾਲਾ ਵਾ ਤੇ ਰੰਜੀਤੈਵਨੂ ਦੇ ਲਾਲ ਕੁਆਟਰਸ ਇਧਰਲੇ ਏਰੀਆ ਦੇ ਵਿੱਚ ਵੀ ਨਸ਼ੇ ਦੀ ਸਪਲਾਈ ਕਰਦਾ ਸੀ ਇਸ ਨੂੰ ਕਾਬੂ ਕਰਕੇ ਇਸ ਕੋਲੋਂ 100 ਗ੍ਰਾਮ ਹੇਰੋਇਨ ਬਰਾਮਦ ਕੀਤੀ ਗਈ ਹੈ ਤੇ ਇਸ ਦੇ ਖਿਲਾਫ ਐਨਡੀਪੀਐਸ ਐਕਟ ਦੇ ਤਹਿਤ ਮੁਕੱਦਮਾ ਰਜਿਸਟਰ ਕੀਤਾ ਗਿਆ ਜੋ ਦੂਸਰਾ ਮੁਕੱਦਮਾ ਹੈ ਇਹ ਐਫਆਈਆਰ ਨੰਬਰ 82/24 ਜੋ ਕਿ ਰਾਜ ਔਰ ਫਰਾਜਾ ਇਹ ਵੀ ਕਰਨਪੁਰੇ ਦਾ ਰਹਿਣ ਵਾਲਾ ਵਾ ਇਹ ਵੀ ਮਜੀਠਾ ਰੋਡ ਥਾਣੇ ਦੇ ਏਰੀਆ 'ਚ ਰੰਜੀਤ ਐਵੇਨਿਊ ਥਾਣੇ ਦੇ ਏਰੀਆ ਦੇ ਵਿੱਚ ਕਾਫੀ ਵੱਡੀ ਮਾਤਰਾ ਦੇ ਵਿੱਚ ਕੰਮ ਕਰ ਰਿਹਾ ਸੀ ਇਸ ਨੂੰ ਕਾਬੂ ਕੀਤਾ ਗਿਆ ਤੇ ਇਸ ਕੋਲੋਂ 85 ਗ੍ਰਾਮ ਦੇ ਕਰੀਬ ਹੈਰੋਇਨ ਬਰਾਮਦ ਕੀਤੀ ਗਈ ਹੈ ਜੋ ਤੀਸਰਾ ਮਕਦਮਾ ਇਹ 85/24 ਹੈ ਇਸ ਵਿੱਚ ਸੰਦੀਪ ਉਰਫ ਮਿੱਠੂ ਜੋ ਕਿ ਫੈਜਪੁਰੇ ਦਾ ਰਹਿਣ ਵਾਲਾ ਵਾ ਤੇ ਇਹ ਵੀ ਇਧਰ ਮਜੀਠਾ ਰੋਡ ਦੇ ਏਰੀਏ ਤੇ ਰਣਜੀਤ ਦੇ ਏਰੀਏ ਚ ਕਾਫੀ ਕੰਮ ਕਰ ਰਿਆ ਸੀ ਇਸ ਕੋਲੋਂ 110 ਗ੍ਰਾਮ ਹਿਰੋਇਨ ਰਿਕਵਰ ਕੀਤੀ ਗਈ ਹੈ ਜੋ ਇਹ ਤਿੰਨੇ ਮੁਕਦਮੇ ਨੇ ਜੀ ਇਸ ਵਿੱਚ ਅਸੀਂ ਪੂਰੀ ਡੂੰਘਾਈ ਨਾਲ ਤਫ਼ਤੀਸ਼ ਚੱਲ ਰਹੀ ਹੈ ਇਸ ਵਿੱਚ ਜਿਸ ਜਗ੍ਹਾ ਤੋਂ ਇਹ ਜੋ ਇਹ ਹਿਰੋਇਨਸ ਮੰਗਰੀ ਆ ਇਹ ਲੈ ਕੇ ਆਉਂਦੇ ਸੀ ਅਸੀਂ ਬੈਕਵਰਡ ਲਿੰਕੇਜਸ ਦੇ ਵਿੱਚ ਜਿੰਨਾਂ ਜਿੰਨਾਂ ਦੇ ਨਾਮ ਆਏ ਉਹਨਾਂ ਨੂੰ ਵੀ ਨਾਮਿਨੇਟ ਕੀਤਾ ਵਾ ਉਹ ਉਸ ਤੇ ਸਾਡਾ ਆਪਰੇਸ਼ਨ ਹਜੇ ਚੱਲ ਰਿਹਾ ਵਾ ਅਸੀਂ ਉਹਨਾਂ ਦੇ ਨਾਮ ਤਾਂ ਹਜੇ ਰਿਵੀਲ ਨਹੀਂ ਕਰ ਸਕਦੇ ਬਟ ਬਹੁਤ ਜਲਦੀ ਜਿਹੜੇ ਬਿਗ ਫਿਸ਼ਿਸ ਜਿਨ੍ਹਾਂ ਨੂੰ ਬੋਲਿਆ ਜਾਂਦਾ ਹੈ ਜੋ ਵੱਡੇ ਲੈਵਲ ਤੇ ਕੰਮ ਕਰਦੇ ਨੇ ਜਿਨ੍ਹਾਂ ਕੋਲੋਂ ਇਹੋ ਜਿਹੇ ਤਸਕਰ ਨਸ਼ਾ ਲੈ ਕੇ ਵੇਚਦੇ ਨੇ ਉਹਨਾਂ ਦੇ ਖਿਲਾਫ ਵੀ ਅਸੀਂ ਸਾਡਾ ਆਪਰੇਸ਼ਨ ਕੋਵਿਡ ਆਪਰੇਸ਼ਨ ਚੱਲ ਰਿਹਾ ਵਾ ਬਹੁਤ ਜਲਦੀ ਉਹਨਾਂ ਨੂੰ ਵੀ ਇਹਦੇ ਵਿੱਚ ਅਰੈਸਟ ਕਰਕੇ ਉਹਨਾਂ ਕੋਲੋਂ ਵੀ ਵੱਡੀ ਰਿਕਵਰੀ ਕੀਤੀ ਜਾਊਗੀ ਸਰ ਬ੍ਰਾਹਮੜੇ ਤੇ ਸਾਰੀ ਇੱਕੋ ਏਰੀਆ ਤੋਂ ਕੀਤੀ ਗਈ ਹੈ ਜੋ ਜੇ ਤਿੰਨੇ ਮੁਕਦਮੇ ਤੁਹਾਨੂੰ ਜਿਵੇਂ ਦੱਸਿਆ ਕਿ ਇੱਕ ਦੇ ਵਿੱਚ 25 ਗ੍ਰਾਮ 100 ਗ੍ਰਾਮ ਇੱਕ ਤੇ 110 ਗ੍ਰਾਮ ਸੋ ਕਰੀਬ 300 ਗ੍ਰਾਮ ਦੇ ਕਰੀਬ ਹੈਰੋਇਨ ਬਰਾਮਦ ਕੀਤੀ ਗਈ ਹੈ ਜੋ ਕਿ ਇਹ ਤਿੰਨੇ ਅਲੱਗ-ਅਲੱਗ ਮੁਕਦਮੇ ਨੇ ਤੇ ਅਲੱਗ-ਅਲੱਗ ਲੋਕਾਂ ਨੂੰ ਕਾਬੂ ਕਰਕੇ ਉਹਨਾਂ ਕੋਲੋਂ ਰਿਕਵਰੀ ਕਾਰੋਬਾਰ ਸੀਗਾ ਜਿੱਥੇ ਉਹ ਨਸ਼ਾ ਵੇਚਣ ਕਰਦੇ ਸਨ ਉਹ ਖਾਸ ਤੌਰ ਤੇ ਰਣਜੀਤ ਐਵੇਲੂ ਮਰੀઠા ਰੋਡ ਬਾਈਪਾਸ ਏਰੀਆ ਇੱਥੇ ਜਿਆਦਾ ਕਾਰੋਬਾਰ ਕਰਦੇ ਸਨ ਸੋ ਇਹਨਾਂ ਨੂੰ ਇਹਨਾਂ ਤੋਂ ਰਿਕਵਰੀ ਕਰਕੇ ਅੱਗੇ ਇਹਨਾਂ ਦੇ ਬੈਕਵਰਡ ਲਿੰਗੇਜ ਚੈੱਕ ਕੀਤਾ ਜਾ ਰਿਹਾ ਜੀ ਬਾਰਡਰ ਪਾਰ ਤੋਂ ਜੋ ਹਜੇ ਤੱਕ ਜੀ ਕਿਉਂਕਿ ਮੈਂ ਇਹ ਨਾਮ ਰਿਵੀਲ ਨਹੀਂ ਕਰ ਸਕਦਾ ਜਿੱਥੋਂ ਇਹ ਲੈ ਕੇ ਆਉਂਦੇ ਨੇ ਜਦੋਂ ਉਹ ਕਾਬੂ ਹੋਣਗੇ ਉਸ ਤੋਂ ਬਾਅਦ ਸਾਨੂੰ ਹੋਰ ਕਲੀਅਰ ਹੋ ਸਕਦਾ ਕਿ ਇਹ ਬਾਰਡਰ ਪਾਰ ਤੋਂ ਜਾਂ ਕਿਸ ਜਗ੍ਹਾ ਤੋਂ ਇਹ ਨਸ਼ਾ ਸਪਲਾਈ ਕਰਦੇ ਸਨ ਆਪ ਵੀ ਨਸ਼ਾ ਕਰਦੇ ਨਹੀਂ ਆ ਤਸਵੀਰ ਖੁਦ ਵੀ ਨਸ਼ੇ ਦੀ ਆਦੀ ਨਹੀਂ ਜੀ ਸਰ ਕਿੰਨੇ ਕੁ ਮੜੇ ਇੱਥੇ ਨੇ ਇਹ ਸਾਰੇ ਜੀ ਇਹਨਾਂ 25 ਤੋਂ 30 ਸਾਲ ਦੇ ਵਿਚਾਲੇ ਵਿਚਾਲੇ ਨੇ ਜੀ ਇਹਨਾਂ ਦੀ ਜੋ ਉਮਰ ਸਾਰੀ ਕਰੀਬ ਹੈ ਨਾ ਹੁਣ ਤੱਕ ਕੋਈ ਮੁਕਦਮੇ ਦਰਜ ਨਹੀਂ ਜੀ ਜੋ ਹਰਿ ਤੱਕ ਇਹਨਾਂ ਦਾ ਰਿਕਾਰਡ ਹੈ ਜੀ ਮਨੀਠਾ ਰੋਡ ਤੋਂ ਚੈੱਕ ਕਰਵਾਇਆ ਜਾ ਰਿਹਾ ਹੈ ਜੀ ਤੱਕ ਇਹਨਾਂ ਵੱਲੋਂ ਤਾਂ ਕੋਈ ਮੁਕਦਮਾ ਸਾਹਮਣੇ ਨਹੀਂ ਆਇਆ ਬਟ ਇਹਨਾਂ ਦਾ ਡੁੰਗਾਈ ਦੇ ਨਾਲ ਇਹਨਾਂ ਦੀ ਤਫਤੀਸ਼ ਹੋ ਰਹੀ ਸੀ ਥਾਣਾ ਵਾ ਉਹ ਇਹਨਾਂ ਦਾ ਸਾਰਿਆਂ ਦਾ ਮਨੀਠਾ ਰੋਡ ਆ ਉਸ ਤੋਂ ਇਹਨਾਂ ਦਾ ਰਿਕਾਰਡ ਚੈੱਕ ਕੀਤਾ ਜਾਊਗਾ ਰਿਕਾਰਡ ਚੈੱਕ ਕਰਨ ਤੋਂ ਬਾਅਦ ਹੀ ਤੁਹਾਨੂੰ ਦੱਸ ਸਕਦੇ ਆ ਕਿ ਇਹਨਾਂ ਦੇ ਖਿਲਾਫ ਹੋਰ ਵੀ ਪਹਿਲਾਂ ਕੋਈ ਮੁਕਦਮੇ ਦਰਜ ਹਨ ਜਾਂ ਨਹੀਂ ਫੜੇ ਲਿਖੇ ਨੇ ਜੀ ਸਾਰੇ ਕੋਈ 10 10ਵੀਂ 12ਵੀਂ ਤੱਕ ਪੜ੍ਹੇ ਲਿਖੇ ਨਹੀਂ ਜੀ ਕੋਈ ਖਾਸ ਜਿਆਦਾ ਐਜੂਕੇਟਿਡ ਨਹੀਂ ਨਸ਼ਾ ਨਹੀਂ ਕਿਉਂ ਤਸਵੀਰ ਕਰਦੇ ਉਹ ਹੋਰ ਕੰਮ ਹੀ ਕਰਦੇ ਜੋ ਇਹਨਾਂ ਦੀ ਹਾਇਦਕ ਪੁਸ਼ਕਿਸ਼ ਦੀ ਵੇਚ ਜੇ ਕਿ ਨਸ਼ੇ ਦੇ ਵਿੱਚ ਇਹਨਾਂ ਨੂੰ ਲੱਗਦਾ ਕਿ ਬਹੁਤ ਜਿਆਦਾ ਮਾਰਜਨ ਆ ਪ੍ਰੋਫਿਟ ਆ ਤੇ ਇਹ ਖੁਦ ਨਸ਼ੇ ਦੇ ਆਦੀ ਨੇ ਤੇ ਇਸ ਕਰ ਨੇ ਇਹਦੀ ਕੰਮ ਦੇ ਵਿੱਚ ਪੈ ਗਏ ਕਿੱਥੇ ਦਾ ਕਿੱਥੋਂ ਲੱਭਦੇ ਜੀ ਏ ਜੀ ਅੱਗੇ ਜੋ ਅਲੱਗ-ਅਲੱਗ ਤੁਹਾਨੂੰ ਦੱਸਿਆ ਖਾਸ ਤੌਰ ਤੇ ਮੀਠਾ ਰੋਡ ਜੋ ਫੈਜਪੁਰਾ ਏਰੀਆ ਹੋ ਗਿਆ ਕਰਮਪੁਰਾ ਹੋ ਗਿਆ ਲਾਲ ਕੁਆਟਰਸ ਹੋ ਗਿਆ ਸੋ ਇਸ ਏਰੀਆ ਦੇ ਵਿੱਚ ਖਾਸ ਤੌਰ ਤੇ ਨਸ਼ੇ ਦੀ ਸਪਲਾਈ ਕਰਦੇ ਸਨ ਤੇ ਜੋ ਇਸ ਏਰੀਆ ਦੇ ਚੰਗੇ ਲੋਕ ਨੇ ਜੋ ਨਸ਼ੇ ਦੇ ਖਿਲਾਫ ਨੇ ਉਹਨਾਂ ਵੱਲੋਂ ਵੀ ਸਾਨੂੰ ਇਹਨਾਂ ਦੇ ਖਿਲਾਫ ਕਾਫੀ ਸ਼ਿਕਾਇਤਾਂ ਮਸੂਲ ਹੋਈਆਂ ਸਨ ਇਸ ਕਰਕੇ ਸਾਡੀ ਰਡਾਰ ਤੇ ਸਾਨੂੰ ਤੇ ਸਾਡੇ ਵੱਲੋਂ ਆਪਰੇਸ਼ਨ ਕਾਫੀ ਟਾਈਮ ਤੋਂ ਚੱਲ ਰਿਹਾ ਸੀ ਤੇ ਹੁਣੇ ਹੱਥ ਵਿਛਾਏ ਹਨ ਤੇ ਇਹਨਾਂ ਕੋਲੋਂ ਸਾਰੇ ਕੋਲ ਰਿਕਵਰੀ ਕਰਕੇ ਇਹਨਾਂ ਨੂੰ ਜੇਲ੍ਹ ਵਿੱਚ ਭੇਜ ਰਹੇ ਹਾਂ ਸਰ ਜਿੰਨਾਂ ਨੂੰ ਖਰੀਦੇ ਆ ਉਹ ਕੋਈ ਹੈ ਨੀ ਕਿਤੇ ਫੜਨ ਚ ਆਇਆ ਹਜ ਦੇ ਵਿੱਚ ਨਾਮਿਨੇਟ ਕਰਦਾ ਜੀ ਬਹੁਤ ਜਲਦੀ ਉਹਨਾਂ ਦੀ ਵੀ ਸਾਡੀ ਟੀਮ ਤੇ ਲੱਗੀ ਹੋਈਆਂ ਨੇ ਉਹਨੂੰ ਬਹੁਤ ਜਲਦੀ ਕਾਬੂ ਕਰਕੇ ਉਹਨਾਂ ਕੋਲੋਂ ਵੀ ਰਿਕਵਰੀ ਕੀਤੀ ਜਾਊਗੀ ਇਹ ਸਰ ਇੰਡੀਵਿਜੂਅਲੀ ਹੈ ਜਾਂ ਟੀਮ ਵਰਕ ਕਰਦੇ ਨੇ ਇਹ ਅਲੱਗ-ਅਲੱਗ ਨੇ ਜੀ ਤੇ ਨਹੀਂ ਜਾਣੀ ਜੀ